ਜਿਸ ਵਕਤ ਵਿਚਾਰ ਚੱਲੀ, ਹੁਣ ਜਿਹੜੇ ਬਾਬਾ ਰਾਮ ਰਾਏ ਜੀਆਂ ਦੇ ਸਾਹਮਣੇ ਜਿਹੜੇ ਕਾਜ਼ੀ ਬੈਠੇ ਨੇ, ਹੁਣ ਉਹ ਵੀ ਵਿਦਵਾਨ ਨੇ, ਉਹਨਾਂ ਨੇ ਜਿਹੜੀ ਟੁੱਕਰ ਉਹਨਾਂ ਡਾਹੀ, ਜਿਹੜੀ ਉਹਨਾਂ ਨੇ ਪਾਵਨ ਪਵਿੱਤਰ ਪੰਕਤੀ ਬੋਲੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ ਕਿ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੈ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਕਹਿੰਦੇ ਤੁਸੀਂ ਹੁਣ ਬੈਠੇ ਹੋ ਤੇ ਸੂਰਜ ਦਾ ਪ੍ਰਤਾਪ ਇੰਨਾ ਕਿਉਂ ਹੈ? ਉਸ ਵਕਤ ਬਾਬਾ ਰਾਮ ਰਾਏ ਸਮਝ ਗਏ ਕਿ ਇਹ ਜਿਹੜੇ ਅਰਥ ਦੇ ਬਚਨ ਨੇ, ਤੁਕ ਦੇ ਜਿਹੜੇ ਅਰਥ ਨੇ, ਸਮਝਣਾ ਚਾਹੁੰਦੇ ਹੀ ਨਹੀਂ ਕਿ ਇਸ ਤੁਕ ਦਾ ਭਾਵ ਕੀ ਹੈ। ਜਿਹੜਾ ਅੰਦਰ ਦਾ ਹਨੇਰਾ ਹੈ, ਜਿਹੜੇ ਗਿਆਨ ਵਿਹੂਣੇ ਨੇ, ਵੀ ਮਨੁੱਖ ਦੇ ਕੋਲ ਕਿਤਨਾ ਵੀ ਕੋਈ ਬਾਹਰੀ ਦੁਨਿਆਵੀ ਗਿਆਨ ਆ ਜਾਏ, ਪਰ ਜਿਹੜੀ ਸੇਧ ਗੁਰੂ ਨੇ ਬਖਸ਼ਿਸ਼ ਕਰਨੀ ਹੈ ਉਹ ਦੁਨਿਆਵੀ ਸੇਧ ਵਿੱਚੋਂ ਨਹੀਂ ਉਹ ਨਸੀਬ ਹੋਣੀ। ਅਰਥ ਭਾਵ ਇਹ ਸਨ। ਉਹਨਾਂ ਨੇ ਅਰਥ ਕਰ ਲਏ ਦੁਨਿਆਵੀ। ਕਹਿੰਦੇ ਜੇ ਤੁਸੀਂ ਹੁਣ ਬੈਠੇ ਹੋ ਤੇ ਬਾਹਰ ਵੇਖੋ ਖਾਂ, ਸੂਰਜ ਦਾ ਕਿੰਨਾ ਤੇਜ਼ ਪ੍ਰਤਾਪ ਹੈ। ਇੰਨਾ ਤੇਜ਼ ਪ੍ਰਤਾਪ ਹੋਣ ਦੇ ਨਾਲ ਫਿਰ ਤੁਸੀਂ ਸਾਨੂੰ ਹੁਣ ਤੁਸੀਂ ਵਿਖਾਓ ਵੀ ਜਿਹੜੇ ਤਾਰੇ ਨੇ ਉਹ ਤਾਰੇ ਕਿੱਥੇ ਹਨ।
ਨਾਹਿ ਤਾਂ ਹਮ ਜਾਣੇ ਕਹਿ ਕਾਚਾ।
ਕਹਿੰਦੇ ਜੇ ਤੁਸੀਂ ਸਾਡੀ ਇਸ ਪੰਕਤੀ ਜਾਂ ਸਾਡੀ ਇਸ ਗੱਲ ਦਾ ਨਾ ਉੱਤਰ ਦਿੱਤਾ ਤੇ ਅਸੀਂ ਸਮਝਾਂਗੇ ਵੀ ਤੁਹਾਡੀ ਜਿਹੜੀ ਇਹ ਗੱਲ ਝੂਠੀ ਹੈ।
ਸੁਨ ਸ੍ਰੀ ਰਾਮ ਰਾਏ ਨੇ ਭਾਖਾ।
ਉਸ ਵਕਤ ਬਾਬਾ ਰਾਮ ਰਾਏ ਜੀ ਕਹਿਣ ਲੱਗੇ,
ਇਸ ਸ਼ਲੋਕ ਮੈਂ ਅਰਥ ਜੋ ਰਾਖਾ।
ਕਹਿੰਦੇ ਜਿਹੜਾ ਅਸਲ ਵਿੱਚ ਜੇ ਉਹ ਇਸ ਸ਼ਲੋਕ ਦਾ ਅਰਥ ਜੋ ਬਣਦਾ ਹੈ,
ਸੋ ਤੁਮ ਨਹਿ ਜਾਣਤ ਹੋ ਨੀਕੇ।
ਕਹਿੰਦੇ ਤੁਸੀਂ ਉਹਨੂੰ ਜਾਣਦੇ ਨਹੀਂ ਤੇ ਤੁਸੀਂ ਜਾਣਨ ਦੀ ਤੁਹਾਡੇ ਅੰਦਰ ਚੇਸ਼ਟਾ ਵੀ ਨਹੀਂ। ਕਈ ਵਾਰ ਗੁਰਮੁਖੋ ਕੋਈ ਆਪ ਜੀਆਂ ਨੂੰ ਕੋਈ ਸੱਜਣ ਕਈ ਵਾਰ ਐਸੇ ਮਿਲ ਵੀ ਜਾਂਦੇ ਨੇ, ਕਈ ਐਸੀ ਜਗਿਆਸਾ ਨਾਲ ਆਉਂਦੇ ਨੇ ਵੀ ਹਾਂ ਆਪਾਂ ਉਹਨੂੰ ਉੱਤਰ ਦੇ ਵੀ ਦਿੰਦੇ ਹਾਂ। ਕਈ ਐਸੀ ਜਗਿਆਸਾ ਨਾਲ ਆਉਂਦੇ ਨੇ ਵੀ ਨਹੀਂ, ਤੁਹਾਡੀ ਗੱਲ ਸੁਣਨੀ ਵੀ ਹੈ ਤੇ ਮੰਨਣੀ ਵੀ ਨਹੀਂ। ਜਿਤਨੀ ਮਰਜ਼ੀ ਕੋਈ ਦੁਨਿਆਵੀ ਕੋਈ ਦਲੀਲ ਦੇ ਦਵੇ ਤੇ ਅੱਗੋਂ ਫਿਰ ਕਹਿਣਗੇ ਨਾ ਜੀ ਮੈਂ ਨਾ ਮਾਨੂੰ, ਵੀ ਮੰਨਣੀ ਗੱਲ ਹੈ ਨਹੀਂ ਭਾਈ। ਬਾਬਾ ਰਾਮ ਰਾਏ ਜੀ ਵੀ ਲੱਗੇ ਕਹਿਣ, ਕਹਿੰਦੇ ਨਹੀਂ, ਅਸਲ ਗੱਲ ਹੁਣ ਇਹ ਹੈ ਵੀ ਜਿਹੜਾ ਇਸ ਸ਼ਲੋਕ ਦਾ ਅਰਥ ਬਣਦਾ ਹੈ, ਪੰਕਤੀਆਂ ਦਾ ਅਰਥ ਹੈ, ਤੁਸੀਂ ਜਾਣਦੇ ਹੀ ਨਹੀਂ।
ਕਿਮ ਸ਼ੁਭ ਲਖੋਂ ਕੁਟਲ ਹੋ ਜੀ ਕੇ।
ਹਾਂ, ਤੁਸੀਂ ਅਸਲ ਵਿੱਚ ਤੁਹਾਡੇ ਹਿਰਦੇ ਅੰਦਰ ਜਿਹੜੀ ਕੁਟਲਤਾ ਹੈ ਨਾ, ਤੁਹਾਡੇ ਹਿਰਦੇ ਅੰਦਰ ਉਹ ਛੁਪੀ ਹੋਈ ਹੈ।
ਇਸੇ ਅਰਥ ਕੇ ਨਹਿ ਅਧਿਕਾਰੀ।
ਤੇ ਤੁਸੀਂ ਇਸ ਪੰਕਤੀ ਦੇ ਅਰਥ ਦੇ ਅਧਿਕਾਰੀ ਵੀ ਨਹੀਂ। ਗੱਜ ਕੇ ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਤੁਸੀਂ ਇਹਦੇ ਹੁਣ ਅਧਿਕਾਰੀ ਵੀ ਨਹੀਂ। ਕਿਉਂ? ਤੁਸੀਂ ਜਾਣ ਬੁੱਝ ਕੇ ਤੁਸੀਂ ਕਰ ਰਹੇ ਹੋ। ਤੇ ਭਾਵੇਂ ਕੋਈ ਜਿਤਨੀ ਮਰਜ਼ੀ ਕੋਈ ਦਲੀਲ ਦੇ ਦੇਵੇ ਉਹਨਾਂ ਨੂੰ, ਜਿਵੇਂ ਬਾਬਾ ਕਬੀਰ ਸਾਹਿਬ ਜੀ ਬਚਨ ਕਰਦੇ ਨੇ ਨਾ, ਬ੍ਰਹਮਾ ਹੂ ਕੋ ਕਹਿਓ ਨਾ ਮਾਨੈ। ਕਹਿੰਦੇ ਤੁਸੀਂ ਕੀ, ਭਾਵੇਂ ਬ੍ਰਹਮਾ ਵੀ ਆਣ ਕੇ ਸਾਕਤ ਦੇ, ਜਿੱਥੇ ਉਹਨਾਂ ਨੇ ਬਾਬਾ ਕਬੀਰ ਸਾਹਿਬ ਜੀ ਨੇ ਜਦੋਂ ਪਰਿਭਾਸ਼ਾ ਦਿੱਤੀ ਗੌੜੀ ਚੇਤੀ ਦਾ ਉਹਨਾਂ ਨੇ ਸਿਰਲੇਖ ਦੇ ਕੇ ਕਹਿੰਦੇ ਆਪਾਂ ਕੀ, ਜੇ ਬ੍ਰਹਮਾ ਹੂ ਕੋ ਕਹਿਓ ਨਾ ਮਾਨੈ, ਆਪ ਗਏ ਔਰਨ ਹੂ ਖੋਵੈ, ਆਗ ਲਗਾਏ ਮੰਦਰ ਮੈਂ ਸੋਵੈ, ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਲਜਾਨੇ। ਕਹਿੰਦੇ ਸੱਜਣਾ ਤੂੰ ਕੀ, ਜੇ ਬ੍ਰਹਮਾ ਜੀ ਵੀ ਆਣ ਕੇ ਸਮਝਾਉਣ ਤੇ ਗੱਲ ਤਾਂ ਉਹਨਾਂ ਦੀ ਨਹੀਂ ਮੰਨਦੇ। ਬਾਬਾ ਰਾਮ ਰਾਏ ਜੀ ਵੀ ਸਮਝ ਗਏ। ਕਹਿੰਦੇ ਤੁਹਾਨੂੰ ਅਰਥ ਕੀ, ਤੁਹਾਨੂੰ ਤੁਸੀਂ ਇਸ ਅਰਥ ਦੇ ਸ਼ਲੋਕ ਦੇ ਅਰਥ ਸੁਣਨ ਦੇ ਅਧਿਕਾਰੀ ਵੀ ਨਹੀਂ ਹੋ।
ਜਾਂ ਤੇ ਹਮ ਨਹਿ ਕਰਤੇ ਉਚਾਰੇ,
ਇਸ ਕਰਕੇ ਅਸੀਂ ਨਹੀਂ ਇਹਦੇ ਅਰਥ ਉਚਾਰਨ ਕਰਾਂਗੇ।
ਤੁਮ ਕੋ ਤਾਰੇ ਦੇ ਦਿਖਰਾਏ।
ਹਾਂ, ਰਹੀ ਗੱਲ ਜਿਹੜੀ ਤੁਸਾਂ ਨੇ ਹੁਣ ਗੱਲ ਕੀਤੀ, ਹਾਂ ਦਿਨ ਦੇ ਸਮੇਂ ਦੇ ਅੰਦਰ ਵੀ ਹਾਂ ਉਡਗਨ ਜੋ ਤਾਰੇ ਨੇ ਉਹ ਤੁਹਾਨੂੰ ਅਸੀਂ ਜ਼ਰੂਰ ਵਿਖਾ ਦਵਾਂਗੇ।
ਸ੍ਰੀ ਨਾਨਕ ਜੇ ਕਰ ਜਗ ਰਾਏ,
ਹਾਂ, ਜੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਦੇ ਈਸ਼ਰ, ਜਗਤ ਦੇ ਈਸ ਹਨ।
ਤੀਨ ਲੋਕ ਮੈਂ ਮਾਨਹਿ ਆਨ।
ਹਾਂ, ਜਿਨ੍ਹਾਂ ਦੀ ਤਿੰਨਾਂ ਲੋਕਾਂ ਦੇ ਅੰਦਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਜੈ ਜੈਕਾਰ ਹੈ।
ਦੇਵ ਦੈਂਤ ਪਰ ਸੁਜਸ ਮਹਾਨ।
ਦੇਵਤਿਆਂ ਅੰਦਰ, ਦੈਂਤਾਂ ਅੰਦਰ ਵੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਕਾ ਜਸ ਹੈ।
ਤਉ ਸੂਰਜ ਕੋ ਤੇਜ ਦਬਾਏ,
ਐਸੇ ਮਾਲਕ ਸੱਚੇ ਪਾਤਸ਼ਾਹ ਜੀਆਂ ਦਾ ਜਿਨ੍ਹਾਂ ਦਾ ਸੂਰਜ ਦੇ ਨਾਲੋਂ ਵੀ ਅਤਿਅੰਤ ਤੇਜ ਪ੍ਰਤਾਪ ਹੈ।
ਉਡਗਨ ਦੀਪਤਹਿ ਨਭ ਦਿਖਰਾਏ।
ਹਾਂ, ਹੁਣ ਦਿਨ ਦੇ ਅੰਦਰ ਉਡਗਨ ਜਿਹੜੇ ਦਿਨ ਦੇ ਸਮੇਂ ਦੇ ਅੰਦਰ ਉਹ ਤਾਰੇ ਵਿਖਾਲ ਸਕਦੇ ਹਨ।
ਇਮ ਸ੍ਰੀ ਰਾਮ ਰਾਏ ਜਬ ਕਹਿਓ,
ਇਸ ਪ੍ਰਕਾਰ ਜਦੋਂ ਸਤਿਕਾਰਯੋਗ ਬਾਬਾ ਰਾਮ ਰਾਏ ਜੀਆਂ ਨੇ ਇੰਨੇ ਬਚਨ ਕਹੇ
ਉਪਰ ਗਗਨ ਦਿਸ਼ਾ ਤਬ ਲਹਿਓ।
ਤੇ ਨਾਲ ਹੀ ਬਾਬਾ ਰਾਮ ਰਾਏ ਜੀ ਇੰਨੇ ਬਚਨ ਕਹਿ ਕੇ ਉੱਪਰ ਬਾਹਰ ਅਸਮਾਨ ਵੱਲ ਉੱਪਰ ਬਾਬਾ ਜੀ ਵੇਖਣ ਲੱਗਦੇ ਹਨ।
ਸੂਰਜ ਜੋਤ ਮੰਦ ਹੋਏ ਕਹਿਓ,
ਜਿਹੜਾ ਸੂਰਜ ਐਨ ਪੂਰਨ ਰੋਸ਼ਨੀ ਨਾਲ ਇੱਕੋ ਦਮ ਤੇਜ ਪ੍ਰਤਾਪ ਨਾਲ ਸਾਰੇ ਪਾਸੇ ਚਾਨਣ ਹੀ ਚਾਨਣ ਸੀ, ਹੌਲੀ ਹੌਲੀ ਜਿਹੜੀ ਸੂਰਜ ਦੀ ਲੋ ਚਾਨਣ ਉਹ ਘਟਣ ਲੱਗਾ।
ਉਡਗਨ ਸਭਨ ਦਿਖਾਈ ਦਈ।
ਇੱਕੋ ਦਮ ਹੌਲੀ ਹੌਲੀ ਉਹ ਸਾਰੇ ਹੀ ਸੂਰਜ ਦਾ ਤੇਜ ਪ੍ਰਤਾਪ ਉਹ ਰੋਸ਼ਨੀ ਘਟੀ ਤੇ ਜਿਹੜੇ ਤਾਰੇ ਸਨ ਉਹ ਆਪਣੀ ਆਪਣੀ ਥਾਂ ਤੇ ਟਿਮ ਟਮਾਉਣ ਲੱਗੇ।
ਜਦੋਂ ਉਹਨਾਂ ਨੇ ਬਾਹਰ ਹੋ ਕੇ ਇੰਨੀ ਗੱਲ ਤੱਕੀ ਹੈ,
ਕਹਿਓ ਬਲੋਕੋ ਅਬ ਅਸਮਾਨ।
ਬਾਬਾ ਜੀ ਲੱਗੇ ਕਹਿਣ, ਕਹਿੰਦੇ ਤੁਸੀਂ ਹੁਣ ਜਾ ਕੇ ਵੇਖ ਲਵੋ।
ਸ੍ਰੀ ਨਾਨਕ ਕੋ ਤੇਜ ਮਹਾਨ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਬਾਬਤ ਭਾਈ ਗੁਰਦਾਸ ਜੀ ਲਿਖਦੇ ਨੇ, ਸਿੱਧ ਬੋਲਨ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ।
ਵੱਡੀ ਕਮਾਈ,
ਧੰਨ ਗੁਰੂ ਨਾਨਕ ਦੇਵ ਮਹਾਰਾਜ, ਤੁਹਾਡੀ ਕਮਾਈ ਦੇ ਸਾਹਮਣੇ ਸਾਡੀ ਕਮਾਈ ਕੁਛ ਵੀ ਨਹੀਂ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਨਾ, ਸਿੱਧ ਬੋਲਣ ਸ਼ੁਭ ਬਚਨ। ਜਦੋਂ ਉਹਨਾਂ ਨੇ ਐਨ ਪੂਰਨ ਤੌਰ ਤੇ ਪਰਖ ਲਿਆ, ਕਦੇ ਉਹਨਾਂ ਨੇ ਸਤਿਗੁਰੂ ਜੀਆਂ ਨੂੰ ਖੱਪਰ ਦਿੱਤਾ ਵੀ ਜਾਓ ਸਾਡੇ ਵਾਸਤੇ ਪਾਣੀ ਲਿਆਓ। ਜਦੋਂ ਉਹਨਾਂ ਨੇ ਵੇਖਿਆ ਵੀ ਆਪਾਂ ਡਲਾ ਦੇਵਾਂਗੇ, ਉਮਰ ਛੋਟੀ ਸੀ ਸਤਿਗੁਰੂ ਜੀ ਦੀ, ਉਹਨਾਂ ਸਿੱਧਾਂ ਦੇ ਮੁਕਾਬਲੇ ਜਿਹੜੀ ਬਾਬਾ ਜੀ ਦੀ ਉਮਰ ਸੀ, ਉਹਨਾਂ ਨੇ ਉੱਥੇ ਬਾਲਾ ਸ਼ਬਦ ਵਰਤਿਆ ਸਿੱਧਾਂ ਨੇ, ਸੁਣ ਬਾਲਿਆ ਕੌਣ ਸ਼ਕਤ ਤੋਂ ਇੱਥੇ ਲਿਆਈ। ਉਹਨਾਂ ਕਿਹਾ ਬਾਲਕ ਸੀ ਸਤਿਗੁਰੂ ਜੀ ਉਦੋਂ ਉਸ ਵਕਤ ਜਵਾਨੀ ਦੀ ਉਮਰ ਦੇ ਅੰਦਰ ਨੇ, ਤੇ ਮਹਾਰਾਜ ਸੱਚੇ ਪਾਤਸ਼ਾਹ ਨਾਲ ਐਨ ਪੂਰਨ ਵਿਚਾਰ ਕਰਕੇ ਸਿੱਧ ਗੋਸ਼ਟ ਦੀ ਬਾਣੀ ਦੇ ਦਰਸ਼ਨ ਕਰਨੇ ਰਾਮਕਲੀ ਰਾਗ ਦੇ ਅੰਦਰ ਗੁਰਮੁਖੋ ਕਿੰਨੇ ਕਿੰਨੇ ਉਹਨਾਂ ਨੇ ਸਤਿਗੁਰੂ ਜੀਆਂ ਤੋਂ ਸਵਾਲ ਪੁੱਛੇ, ਮਹਾਰਾਜ ਜੀ ਨੇ ਉੱਤਰ ਦਿੱਤੇ। ਫਿਰ ਸਤਿਗੁਰੂ ਜੀਆਂ ਦੇ ਚਰਨੀ ਪੈ ਕੇ ਲੱਗੇ ਕਹਿਣ, ਧੰਨ ਨਾਨਕ ਤੇਰੀ ਵੱਡੀ ਕਮਾਈ।
ਵੱਡੀ ਕਮਾਈ।
ਤੇ ਬਾਬਾ ਰਾਮ ਰਾਏ ਜੀ ਵੀ ਉਹ ਬਚਨ ਪਏ ਕਹਿ ਰਹੇ ਨੇ, ਕਹਿੰਦੇ ਜਾ ਕੇ ਹੁਣ ਤੁਸੀਂ ਫਿਰ ਬਾਹਰ ਵੇਖ ਲਵੋ, ਜਿਸ ਬਾਬਾ ਜੀ ਦੇ ਬਾਬਤ, ਜਿਸ ਗੁਰੂ ਦੇ ਬਾਬਤ ਤੁਸੀਂ ਨੇ ਸ਼ਬਦ ਵਰਤੇ ਨੇ, ਉਹਨਾਂ ਬਾਬਤ ਤੁਸੀਂ ਹੁਣ ਬਾਹਰ ਨਭ ਆਕਾਸ਼ ਦੇ ਅੰਦਰ ਵੇਖ ਲਵੋ।
ਸੁਨਤ ਸਭਾ ਮੈਂ ਬਦਨ ਉਠਾਏ,
ਇੰਨੀ ਗੱਲ ਸੁਣਦਿਆਂ ਸਾਰ ਉਹਨਾਂ ਨੇ ਬਦਨ ਜਾਂ ਸਰੀਰ ਜਾਂ ਆਪਣੇ ਉਹਨਾਂ ਨੇ ਧੌਣ ਚੁੱਕ ਉੱਪਰ ਚੁੱਕ ਕੇ ਤੱਕਿਆ।
ਦਿਨ ਮੈਂ ਉਡਗਨ ਗਗਨ ਦਿਖਾਏ।
ਦਿਨ ਦੇ ਸਮੇਂ ਅੰਦਰ ਉਹਨਾਂ ਨੂੰ ਉਡਗਣ ਭਾਵ ਤਾਰੇ ਤੱਕੇ ਹਨ।
ਹੇਰ ਹੇਰ ਅਚਰਜ ਉਰ ਹੋਏ,
ਬੜੇ ਸਾਰੇ ਹੈਰਾਨ ਸਾਰੇ ਬੈਠੇ ਹੋਏ ਹਨ।
ਜਾਣਤ ਭਾਏ ਤੇਜ ਸਭ ਕੋਏ।
ਸਮਝ ਗਏ ਵੀ ਇਹਨਾਂ ਦਾ ਜਿਹੜਾ ਤੇਜ ਹੈ ਬਹੁਤ ਜ਼ਿਆਦਾ। ਸਮਝ ਗਏ ਵੀ ਕੋਈ ਬਾਤ ਹੈ ਜਿਹੜਾ ਇਹਨਾਂ ਦਾ ਅਤਿਅੰਤ ਤੇਜ ਜੋ ਸਾਨੇ ਬਾਤ ਕੀਤੀ ਹੋਈ ਹੈ।
ਸਗਲੇ ਪੁਰ ਮੈਂ ਰੌਰਾ ਪਰਿਓ,
ਸਾਰੇ ਸ਼ਹਿਰ ਦੇ ਅੰਦਰ ਇਸ ਗੱਲ ਨੂੰ ਲੈ ਕੇ ਰੌਲਾ ਪੈ ਗਿਆ।
ਦਿਨ ਮੈਂ ਤਾਰਨ ਬ੍ਰਿੰਦ ਨਿਹਰਿਓ।
ਸਾਰਿਆਂ ਨੇ ਆਕਾਸ਼ ਨਭਾ ਨਾ ਪੂਰਨ ਤੌਰ ਤੇ ਭਰਿਆ ਹੋਇਆ ਆਕਾਸ਼ ਤੱਕਿਆ ਹੈ।
ਕਰਾਮਾਤ ਗੁਰ ਤਾਤ ਲਗਾਈ,
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਘਰ ਦੇ ਉਹਨਾਂ ਨੇ ਕਰਾਮਾਤ ਜ਼ਾਹਰਾ ਕਰਾਮਾਤ ਤੱਕੀ ਹੈ।
ਸੂਰਜ ਕੀ ਅਬ ਜੋਤ ਦਿਖ ਦਿਬਾਈ।
ਸੂਰਜ ਦੀ ਜਿਹੜੀ ਤੇਜ਼ ਜੋਤ ਸੀ ਉਹ ਦੱਬ ਦਿੱਤੀ।
ਪੁਨ ਇੱਕ ਦਿਨ ਮੈਂ ਸਭਾ ਮਝਾਰ,
ਫਿਰ ਇੱਕ ਦਿਨ ਬੈਠੇ ਸਨ ਬਾਬਾ ਰਾਮ ਰਾਏ ਸਭਾ ਵਿੱਚ ਬੈਠੇ ਸਨ, ਬਾਦਸ਼ਾਹ ਸਭਾ ਵਿੱਚ ਬੈਠਾ ਹੋਇਆ ਸੀ।
ਆਇਓ ਸ੍ਰੀ ਹਰਿ ਰਾਏ ਕੁਮਾਰ।
ਇੰਨੇ ਨੂੰ ਬਾਬਾ ਰਾਮ ਰਾਏ ਜੀ ਵੀ ਉਸ ਪਾਸਿਓਂ ਆਏ ਹਨ।
ਸਾਦਰ ਬੈਠੇ ਸਭ ਹਿਨ ਮਾਹੂ।
ਸਾਰਿਆਂ ਵਿੱਚ ਜਿੰਨੇ ਉਹਨਾਂ ਦੇ ਉਮਰਾਵ ਇਤਿਆਦਕ ਸਨ, ਸਾਰੇ ਜੁੜ ਬੈਠੇ ਸਨ।
ਖੇਲੇ ਚੌਪਰ ਚਾਹਿਓ ਸ਼ਾਹੂ।
ਸ਼ਾਹ ਦੇ ਚਿੱਤ ਵਿੱਚ ਆਇਆ ਵੀ ਮੈਂ ਤੁਹਾਡੇ ਨਾਲ ਚੌਪੜ ਦੀ ਬਾਜੀ ਖੇਡਣੀ ਹੈ।
ਮਹਿਦ ਖਿਲਾਰੇ ਨਿਕਟ ਬੁਲਾਏ।
ਉਹਨੇ ਜਿੰਨੇ ਵੀ ਬਾਦਸ਼ਾਹ ਦੇ ਖੱਬੀ ਖਾਨ ਖਿਡਾਰੀ ਸਨ ਚੌਪੜ ਦੇ ਅੰਦਰ, ਬਾਦਸ਼ਾਹ ਨੇ ਆਪਣੇ ਕੋਲ ਸਾਰੇ ਉਹ ਬੁਲਾ ਲਏ।
ਸਭ ਤੇ ਜਿੱਤੇ ਜੇ ਦਾਵ ਲਗਾਏ।
ਉਹਨਾਂ ਆਖਿਆ ਜੇ ਤੁਸੀਂ ਇਹਨਾਂ ਸਾਰਿਆਂ ਤੋਂ ਤੁਸੀਂ ਜਿੱਤ ਗਏ,
ਹਮ ਤੁਮ ਖੇਲੇ ਸਤਿਗੁਰ ਨੰਦ।
ਫਿਰ ਕਹਿੰਦੇ ਆਪਾਂ ਦੋਵੇਂ, ਹੇ ਸਤਿਗੁਰੂ ਜੀ ਦੇ ਪੁੱਤਰ, ਫਿਰ ਆਪਾਂ ਦੋਵੇਂ ਹੀ ਖੇਡਾਂਗੇ।
ਦਾਵ ਲਗਾਏ ਲਗਾਏ ਬਿਲੰਦ।
ਫਿਰ ਆਪਾਂ ਦੋਵੇਂ ਵੱਡੇ ਵੱਡੇ, ਮੈਂ ਵੇਖਾਂਗਾ ਵੀ ਹਾਂ ਤੁਸੀਂ ਮੈਨੂੰ ਹਰਾ ਸਕਦੇ ਹੋ ਕਿ ਨਹੀਂ ਹਰਾ ਸਕਦੇ।
ਸਨਮੁਖ ਗੁਰ ਸੁਤ ਅਰ ਪਤ ਸ਼ਾਹੂ।
ਇੱਕ ਪਾਸਿਓਂ ਫਿਰ ਜਦੋਂ ਸਾਰੇ ਉਹ ਹੋ ਗਏ, ਜਦੋਂ ਹੁਣ ਵਾਰੀ ਆਈ ਖੇਡਣ ਦੀ, ਇੱਕ ਪਾਸੇ ਬਾਦਸ਼ਾਹ ਬੈਠ ਗਏ, ਇੱਕ ਪਾਸੇ ਬਾਬਾ ਰਾਮ ਰਾਏ ਜੀ ਬੈਠ ਗਏ।
ਆਨ ਵਿਛਾਇਓ ਚੌਪਰ ਮਾਹੂ।
ਇੰਨੇ ਨੂੰ ਲਿਆ ਕੇ ਉਹਨਾਂ ਚੌਪੜ ਜਿਹੜਾ ਸੀ ਉਹ ਆਣ ਕੇ ਵਿਛਾ ਦਿੱਤਾ।
ਸੋਲੇ ਨਰਦ ਜੋ ਪਾਸੇ ਤੀਨ।
ਉਸ ਵਕਤ ਸੋਲਾਂ ਜਿਹੜੀਆਂ ਨਰਦਾਂ ਸਨ, ਸੋਲਾਂ ਨਰਦਾਂ, ਉਹਨਾਂ ਦੇ ਜਿਹੜੇ ਤਿੰਨੇ ਪਾਸੇ ਸਨ ਨਰਦਾਂ ਦੇ, ਜਿਵੇਂ ਹੁਣ ਜਦੋਂ ਉਹ ਖਿਲਾਰਦੇ ਨੇ ਪਾਸਾ, ਨਰਦਾਂ ਦੇ ਤਿੰਨੇ ਹੀ ਜਿਹੜੇ ਪਾਸੇ ਸਨ।
ਲਗ ਜਵਾਹਿਰ ਕੰਚਨ ਭੀਨ।
ਹੁਣ ਜਿੱਥੇ ਬਾਦਸ਼ਾਹ ਨੇ ਖੇਡਣਾ, ਚੌਪੜ ਵੀ ਬੜਾ ਮਹਿੰਗਾ, ਤੇ ਜਿਹੜੀਆਂ ਉਹ ਨਰਦਾਂ ਸਨ ਨਾ, ਨਰਦਾਂ ਦੇ ਅੰਦਰ ਵੀ ਜਿਹੜੇ ਰਤਨ ਜਵੇਹਰ ਇਤਿਆਦਕ ਲੱਗੇ ਹੋਏ ਸਨ, ਰਤਨ ਜਵੇਹਰ ਉਹਨਾਂ ਵਿੱਚ ਜੜੇ ਹੋਏ ਸਨ। ਤੇ ਜਦੋਂ ਉਹਨਾਂ ਲਿਆ ਕੇ ਸੋਲਾਂ ਜਿਹੜੀਆਂ ਨਰਦਾਂ ਸਨ, ਜਦੋਂ ਉਹਨਾਂ ਇੱਕੋ ਦਮ ਵਿਛਾਈਆਂ ਤੇ ਉਹਨਾਂ ਅੰਦਰ ਰਤਨ ਜੜੇ ਹੋਏ ਲਿਸ਼ਕਾਂ ਮਾਰਦੇ ਹੋਏ ਬਾਬਾ ਰਾਮ ਰਾਏ ਜੀ ਨੇ ਤੱਕੀਆਂ ਹਨ।
ਅਤ ਸੁੰਦਰ ਜੋ ਕਰੇ ਬਨਾਵਨ।
ਬੜਾ ਜਿਹੜਾ ਚੌਪੜ ਸੀ ਉਹ ਵੀ ਬੜਾ ਸੋਹਣਾ ਬਣਾਇਆ ਹੋਇਆ,
ਚੌਪਰ ਚਾਰੋਂ ਦਿਸ਼ਾ ਸੁਹਾਵਨ।
ਤੇ ਬੜਾ ਹੀ ਚੌਪੜ ਦੀਆਂ ਜਿਹੜੀਆਂ ਚਾਰੇ ਬਾਹੀਆਂ ਸਨ, ਚਾਰੇ ਨੁਕਰਾਂ ਇਤਿਆਦਕ, ਉਹ ਵੀ ਬੜੀਆਂ ਮਨ ਨੂੰ ਮੋਹ ਲੈਣ ਵਾਲੀਆਂ।
ਪ੍ਰਥਮ ਗਲਾਹੇ ਲਗਾਇਓ ਸ਼ਾਹੂ।
ਪਹਿਲੀ ਜਿਹੜੀ ਬਾਜੀ ਸੀ ਨਾ, ਬਾਦਸ਼ਾਹ ਨੇ ਆਪਣੇ ਹੱਥ ਵਿੱਚ ਪਾਸਾ ਲੈ ਕੇ, ਜਿਵੇਂ ਬਾਣੀ ਅੰਦਰ ਵੀ ਬਚਨ ਆਉਂਦਾ ਹੈ ਨਾ, ਤੇ ਵੇਹਾ ਪਾਸਾ ਢਾਲੀ ਹੈ, ਜਿਉ ਸਾਹਿਬ ਨਾਲ ਨਾ ਪੜੋ ਗੁਰਮੁਖੋ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ।
ਹਾਰੀਐ ਤੇ ਵੇਹ ਪਾਸਾ ਹਾਲੀਐ।
ਪਾਸਾ ਕਹਿੰਦੇ ਨੇ ਜਦੋਂ ਨਰਦ ਚੱਲਦੇ ਨੇ ਨਾ, ਆਪਣੀ ਜਿਵੇਂ ਵਾਰੀ ਹੋਵੇ ਗੀਟੀ, ਹਾਂ ਵੀ ਹੁਣ ਤੇਰੀ ਵਾਰੀ, ਪਾਸਾ ਚੱਲਣ ਦੀ ਵਾਰੀ। ਮਹਾਰਾਜ ਕਹਿੰਦੇ ਉਹ ਖੇਡ ਖੇਡ ਗੁਰੂ ਨਾਲ ਜਿਹੜੀ ਖੇਡ ਵਿੱਚ ਸੱਜਣਾ ਹਾਰ ਨਾ ਜਾਏ। ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਉਹ ਵਾਰੀ ਚੱਲੀ, ਉਹ ਗੀਟੀ ਚੱਲੀ।
ਜਦੋਂ ਹੁਣ ਬਾਦਸ਼ਾਹ ਨੇ ਪਾਸਾ ਚੱਲਿਆ, ਆਪਣੀ ਜਿਹੜੀ ਵਾਰੀ ਸੀ ਬਾਦਸ਼ਾਹ ਨੇ ਜਦੋਂ ਉਹ ਪਹਿਲ ਬਾਦਸ਼ਾਹ ਨੇ ਕੀਤੀ ਹੈ।
ਧਰ ਦਿਨਾਰ ਹਜ਼ਾਰ ਸੋ ਮਾਹੂ।
ਪਹਿਲਾਂ ਹੀ ਬਾਦਸ਼ਾਹ ਨੇ ਪੈਂਦਿਆਂ ਜਿਹੜਾ ਉਹਦੇ ਕੋਲ ਹਜ਼ਾਰ ਦਿਨਾਰ ਸੀ, ਹਜ਼ਾਰ ਰੁਪਈਆ ਸ਼ਬਦ ਵਰਤ ਲਈਏ, ਹਜ਼ਾਰ ਮੋਹਰਾਂ ਸ਼ਬਦ ਵਰਤ ਲਈਏ, ਬਾਦਸ਼ਾਹ ਨੇ ਪਹਿਲਾਂ ਉਹ ਹਜ਼ਾਰ ਰੱਖੀਆਂ ਹਨ।
ਪਾਸੇ ਲੱਗੇ ਗੇਰ ਬੇਦੋ।
ਹਾਂ, ਹੁਣ ਵਾਰੀ ਵਾਰੀ ਆਪੋ ਆਪਣੀ ਵਾਰੀ, ਕਦੇ ਬਾਦਸ਼ਾਹ ਤੇ ਕਦੇ ਬਾਬਾ ਰਾਮ ਰਾਏ ਆਪੋ ਆਪਣੀ ਵਾਰੀ ਚੱਲਦੇ ਹਨ।
ਕਾਹੇ ਗੁਰੂ ਸੁਤ ਪਰ ਹੈ ਸਿਉ।
ਜਿਵੇਂ ਬਾਬਾ ਰਾਮ ਰਾਏ ਕਹਿੰਦੇ ਨੇ, ਜਿੰਨਾ ਉਹ ਮੁਖੋਂ ਬੋਲਦੇ ਨੇ ਉਸੇ ਪਾਸੇ ਨਾਲ ਓਨੇ ਉਹ ਨੰਬਰ ਆ ਜਾਂਦੇ ਨੇ। ਜਿੰਨੇ ਨੰਬਰ ਬਾਬਾ ਜੀ ਮੁਖੋਂ ਆਪਣੇ ਮੁਖੋਂ ਬੋਲ, ਉਸੇ ਤਰ੍ਹਾਂ ਉਹ ਆਉਂਦੇ ਹਨ।
ਨਰਦ ਚਾਹੈ ਮਾਰੀ ਤਿਸ ਮਾਰੇ,
ਜਿਹੜੀ ਨਰਦ ਨੂੰ ਮਾਰਨਾ ਚਾਹੁੰਦੇ ਨੇ, ਜਿਹੜੀਆਂ ਨਰਦਾਂ ਤਾਂ ਪੱਕੀਆਂ ਹੋ ਗਈਆਂ ਆਪਣੇ ਘਰ ਵਿੱਚ ਉਹ ਖੇਡਦੇ ਖੇਡਦੇ ਪਹੁੰਚ ਗਏ, ਤੇ ਜਿਹੜੀਆਂ ਨਰਦਾਂ ਪਿੱਛੇ ਕੱਚੀਆਂ ਰਹਿ ਜਾਂਦੀਆਂ ਸਨ, ਜਿਹੜੀ ਨਰਦ ਨੂੰ ਮਾਰਨਾ ਚਾਹੁੰਦੇ ਨੇ ਬਾਬਾ ਜੀ ਉਸੇ ਨੂੰ ਮਾਰ ਦਿੰਦੇ ਹਨ।
ਜੋ ਚੈ ਰਾਖਣ ਤਿਸੇ ਉਭਾਰਹਿ।
ਹਾਂ, ਜਿਹਨੂੰ ਰੱਖਣਾ ਚਾਹੁੰਦੇ ਨੇ ਉਹਨੂੰ ਰੱਖ ਵੀ ਲੈਂਦੇ ਹਨ।
ਇਮ ਨਿਜ ਆਠੋਂ ਨਰਦ ਪਕਾਏ।
ਹੁਣ ਜਿਹੜੀਆਂ ਬਾਬਾ ਜੀ ਦੇ ਹਿੱਸੇ ਦੀਆਂ ਅੱਠੇ ਨਰਦਾਂ ਸਨ, ਉਹਨਾਂ ਨੇ ਆਪਣੀ ਉਹ ਸਾਰੀ ਜਿਹੜੀ ਚੌਪੜ ਦੀ ਬਾਜੀ ਸੀ ਉਹ ਤੋਂ ਘੁਮਾ ਕੇ ਆਪਣੇ ਘਰ ਦੇ ਅੰਦਰ ਅੱਠੇ ਨਰਦਾਂ ਬਾਬਾ ਜੀ ਨੇ ਪਕਾ ਲਈਆਂ।
ਘਰ ਅੰਤਰ ਬਰ ਸਕਲ ਪੁਕਾਇ ਪੁਗਾਈ।
ਸਾਰੀਆਂ ਘਰ ਵਿੱਚ ਲਿਆ ਕਰਕੇ ਉੱਥੇ ਪਕਾ ਲਈਆਂ ਜਾਂ ਪੱਕੀਆਂ ਕਰ ਲਈਆਂ।
ਕਾਚੀ ਨਰਦ ਸ਼ਾਹੂ ਕੀ ਪਾਛੇ।
ਜਦੋਂ ਫਿਰ ਪਿੱਛੇ ਵੇਖਿਆ ਵੀ ਬਾਦਸ਼ਾਹ ਦੀਆਂ ਅਜੇ ਕਈ ਨਰਦਾਂ ਜਿਹੜੀਆਂ ਪਿੱਛੇ ਉਹ ਕੱਚੀਆਂ ਰਹਿ ਗਈਆਂ,
ਲਈ ਦਿਨਾਰ ਜੀਤ ਕਰ ਆਛੇ।
ਬਾਦਸ਼ਾਹ ਨੂੰ ਲੱਗੇ ਕਹਿਣ ਆ ਹਜ਼ਾਰ ਜਿਹੜਾ ਤੂੰ ਦਿਨਾਰ ਰੱਖਿਆ ਸੀ ਨਾ ਹਉਮੈ ਵਿੱਚ ਲਿਆ ਕੇ ਪਾਸੇ ਕਰ। ਬਾਬਾ ਜੀ ਨੇ ਉਹ ਸਾਰਾ ਹਜ਼ਾਰ ਦਿਨਾਰ ਸੀ, ਜਿੰਨੇ ਵੀ ਸਨ ਉਹ ਹਜ਼ਾਰ ਮੋਹਰਾਂ ਸਨ, ਲਿਆ ਕੇ ਬਾਬਾ ਜੀ ਨੇ ਉਹ ਪਾਸੇ ਕਰ ਲਈਆਂ।
ਚਪਿਓ ਸ਼ਾਹੂ ਪੁਨ ਜੁਗਮ ਹਜ਼ਾਰ।
ਇੱਕੋ ਦਮ ਬਾਦਸ਼ਾਹ ਫਿਰ ਹਰਖ ਗਿਆ ਤੇ ਹੁਣ ਕਹਿੰਦਾ ਨਹੀਂ, ਪਹਿਲਾਂ ਹਜ਼ਾਰ ਸੀ, ਹੁਣ ਦੋ ਹਜ਼ਾਰ ਮੋਹਰਾਂ ਦੀ ਮੈਂ ਬਾਜੀ ਚੱਲਾਂਗਾ।
ਧਰ ਕਰ ਪਾਸੇ ਕਹੋ ਧਰ ਡਾਰ।
ਫਿਰ ਬਾਦਸ਼ਾਹ ਨੇ ਪਹਿਲ ਕਰਕੇ ਬਾਜੀ ਦੀ ਬਾਦਸ਼ਾਹ ਚੱਲਣ ਲੱਗਾ।
ਪੁੰਨ ਗੁਰ ਨੰਦਨ ਦੇਤ ਰੁੜਾਈ।
ਫਿਰ ਬਾਬਾ ਜੀ ਦੀ ਵਾਰੀ ਆਈ, ਬਾਬਾ ਜੀ ਨੇ ਫਿਰ ਜਿਹੜੀਆਂ ਉਹਦੀਆਂ ਵਾਰੀਆਂ ਸਨ ਉਸੇ ਤਰ੍ਹਾਂ ਉਹਦੀਆਂ ਕੱਚੀਆਂ ਨਰਦਾਂ ਮਾਰਨੀਆਂ ਸ਼ੁਰੂ ਕੀਤੀਆਂ।
ਜੁਗ ਆਨੇ ਕਰ ਲਉ ਪਹੁੰਚਾਈ।
ਜਿਹੜੇ ਬਾਬਾ ਜੀ ਬਾਬਾ ਜੀਆਂ ਨੇ ਹੁਣ ਜਿਹੜੀ ਵਾਰੀ ਦੂਸਰੀ ਵਾਰੀ ਚੱਲੀ, ਦੋ ਦੋ ਨਰਦਾਂ ਨੂੰ ਬਾਬਾ ਜੀ ਇਕੱਠੀਆਂ ਪਕਾਉਣ ਲੱਗੇ। ਚਾਰਾਂ ਨਰਦਾਂ ਨੂੰ ਰੱਖ ਕੇ ਦੋ ਦੋ ਨਰਦਾਂ ਬਾਬਾ ਜੀ ਪਕਾਉਣ ਲੱਗੇ ਹਨ।
ਸ਼ਾਹੂ ਫੂਟ ਕਰ ਨਰਦ ਚਲਾਵੈ।
ਤੇ ਸ਼ਾਹੋ ਜਿਹੜਾ ਬਾਦਸ਼ਾਹ ਸੀ ਉਹਨੇ ਕੱਲੀ ਕੱਲੀ ਵੱਖਰੀ ਵੱਖਰੀ, ਕੋਈ ਨਰਦ ਅੱਗੇ ਸੀ ਕੋਈ ਪਿੱਛੇ ਸੀ, ਜਿਹਦੇ ਅੰਦਰ ਨਰਦਾਂ ਕੱਚੀਆਂ ਮਰਨ ਦਾ ਜ਼ਿਆਦਾ ਡਰ ਸੀ, ਬਾਬਾ ਜੀ ਨੇ ਇਕੱਠੀਆਂ ਉਹ ਨਰਦਾਂ ਤੋਰੀਆਂ, ਬਾਦਸ਼ਾਹ ਨੇ ਕੱਲੀਆਂ ਕੱਲੀਆਂ ਤੋਰੀਆਂ ਹਨ।
ਪਹੁੰਚ ਦੂਰ ਤੇ ਤਿਸ ਕੋ ਘਾਵੈ।
ਬਾਬਾ ਜੀ ਪਿੱਛੋਂ ਜਾ ਕੇ ਉਹਦੀਆਂ ਨਰਦਾਂ ਨੂੰ ਮਾਰ ਦਿੰਦੇ।
ਢਲ ਗੇਰਨ ਕੀ ਵਿਦਿਆ ਜੇਤੀ।
ਜਿਹੜਾ ਉਹ ਡੱਲ ਸੀ ਜਾਂ ਜਿਹੜਾ ਪਾਸਾ ਸੀ, ਜਿੰਨੀ ਬਾਦਸ਼ਾਹ ਦੇ ਕੋਲ ਵਿੱਦਿਆ ਸੀ,
ਸ਼ਾਹੋ ਰਹਿਓ ਪਚ ਕੇ ਕਰ ਤੇਤੀ।
ਬਾਦਸ਼ਾਹ ਨੇ ਸਾਰਾ ਆਪਣੀ ਜਿੰਨੀ ਉਹ ਵਿੱਦਿਆ ਸੀ ਸਾਰਾ ਜ਼ੋਰ ਲਾ ਕਰਕੇ
ਸਤਿਗੁਰ ਸੁਤ ਉਚਰਤ ਸੋ ਆਵੈ।
ਸਤਿਗੁਰੂ ਜੀ ਦੇ ਪੁੱਤਰ ਬਾਬਾ ਰਾਮ ਰਾਏ ਜੋ ਕਹਿੰਦੇ ਨੇ ਉਸੇ ਤਰ੍ਹਾਂ ਹੋ ਜਾਂਦਾ ਹੈ, ਜਿਵੇਂ ਮੁਖੋਂ ਬਚਨ ਕਹਿੰਦੇ ਹਨ।
ਚਾਹਿਓ ਦਾਵ ਨੋ ਰੰਗ ਨਹਿ ਪਾਵੈ।
ਬਾਦਸ਼ਾਹ ਚਾਹ ਕਰਕੇ ਵੀ ਆਪਣਾ ਜਿਹੜਾ ਦਾਵ ਸੀ ਨਾ ਨਹੀਂ ਪਾ ਸਕਦਾ ਸੀ।
ਦਵੈ ਸਹੰਸਰ ਪੀ ਜੀਤ ਲਈ ਹੈ।
ਹੁਣ ਬਾਦਸ਼ਾਹ ਦੇ ਕੋਲੋਂ ਬਾਬਾ ਜੀਆਂ ਨੇ ਜਿਹੜੀਆਂ ਪਹਿਲਾਂ ਹਜ਼ਾਰ ਤੇ ਦੂਸਰੀ ਵਾਰੀ ਦੋ ਹਜ਼ਾਰ, ਜਿਹੜੀਆਂ ਦੋ ਹਜ਼ਾਰ ਸਨ ਉਹ ਵੀ ਜਿੱਤ ਲਈਆਂ।
ਸ਼ਾਹੋ ਚੱਪੇ ਪੁਨਹਾਰ ਭਈ ਹੈ।
ਹੁਣ ਜਦੋਂ ਫਿਰ ਦੁਬਾਰਾ ਬਾਦਸ਼ਾਹ ਹਾਰ ਗਿਆ, ਬਾਦਸ਼ਾਹ ਫਿਰ ਬੜਾ ਖਪਿਆ ਹੈ।
ਤ੍ਰੈ ਹਜ਼ਾਰ ਪੁਨ ਧਰ ਦੀਨਾਰ।
ਫਿਰ ਬਾਦਸ਼ਾਹ ਨੇ ਪਹਿਲਾਂ ਹਜ਼ਾਰ ਰੱਖੀ ਸੀ, ਦੂਸਰੀ ਵਾਰੀ ਦੋ ਹਜ਼ਾਰ, ਹੁਣ ਤੀਸਰੀ ਵਾਰੀ ਤਿੰਨ ਹਜ਼ਾਰ। ਇਸ ਤਰ੍ਹਾਂ ਕੁੱਲ ਮਿਲਾ ਕੇ ਬਾਦਸ਼ਾਹ ਨੇ ਜਿਹੜੀ ਆਪਣੀ ਵਾਰੀ ਸੀ ਗੁਰਮੁਖੋ ਛੇ ਹਜ਼ਾਰ ਜਿਹੜਾ ਮੋਹਰਾਂ ਸਨ ਬਾਦਸ਼ਾਹ ਨੇ ਉਸ ਚੌਪੜ ਦੀ ਬਾਜੀ ਵਿੱਚ ਲਾਈਆਂ ਹਨ।
ਲੱਗੇ ਖੇਲ ਬੇਪਾਸੇ ਡਾਰ।
ਫਿਰ ਉਸੇ ਤਰ੍ਹਾਂ ਡਾਰ ਭਾਵ ਪਾਸੇ ਚੱਲਣ ਲੱਗੇ।
ਦਾਵ ਤੀਸਰੋ ਪ੍ਰਥਮ ਸਮਾਨ।
ਤੀਸਰੀ ਵਾਰੀ ਵੀ ਬਾਬਾ ਜੀਆਂ ਨੇ ਉਸੇ ਤਰ੍ਹਾਂ ਹੀ
ਜੀਤ ਲੀਨ ਕਰ ਕੈ ਤਿਸ ਹਾਨ।
ਉਹਨੂੰ ਹਰਾ ਕੇ ਬਾਬਾ ਜੀ ਨੇ ਵਾਰੀ ਜਿੱਤ ਲਈ ਹੈ।
ਖਸ਼ਟ ਸਹੰਸਰ ਜੀਤ ਜਬ ਲਈ।
ਬਾਬਾ ਜੀ ਨੇ ਜਦੋਂ ਛੇ ਹਜ਼ਾਰ ਮੋਹਰਾਂ ਜਿੱਤ ਲਈਆਂ,
ਅਧਿਕ ਸ਼ਾਹੋ ਕੇ ਮਨ ਚਪ ਭਏ।
ਬਾਦਸ਼ਾਹ ਦਾ ਜਿਹੜਾ ਚਿੱਤ ਸੀ ਪਹਿਲਾਂ ਨਾਲੋਂ ਵੀ ਕ੍ਰੋਧਿਤ ਹੋ ਗਿਆ।
ਬਾਹਰੋਂ ਖਸ਼ਟ ਹਜ਼ਾਰ ਲਗਾਏ।
ਫਿਰ ਇੱਕੋ ਦਮ ਉਹਨੇ ਛੇ ਹਜ਼ਾਰ ਪਹਿਲਾਂ ਹਾਰ ਕੇ ਤੇ ਛੇ ਦੀ ਕਹਿੰਦਾ ਮੈਂ ਬਾਜੀ ਫਿਰ ਇਕੱਠੀ ਚੱਲਾਂਗਾ।
ਜਿਤੋਂ ਏ ਬੇਰ ਇੱਕ ਜਿੱਤੀ ਹਰਾਈ।
ਹੁਣ ਕਹਿੰਦੇ ਮੈਂ ਜਿੰਨੀਆਂ ਨੇ ਇੱਕੋ ਵਾਰੀ ਮੈਂ ਸਾਰੀ ਬਾਜੀ ਜਿੱਤ ਲੈਣੀ ਹੈ।
ਸਕਲ ਖਿਲਾਰੀ ਕਰਤ ਸਹਾਏ।
ਜਿੰਨੇ ਬਾਦਸ਼ਾਹ ਦੇ ਕੋਲ ਖਿਡਾਰੀ ਸਨ, ਬਾਦਸ਼ਾਹ ਨੂੰ ਦੱਸ ਵੀ ਰਹੇ ਸਨ, ਉਹ ਵੀ ਉਹਦੀ ਸਹਾਇਤਾ ਵਿੱਚ ਖਲੋਤੇ ਹਨ।
ਨੈ ਕਿਸ ਕੋ ਇਕ ਚਲੇ ਉਪਾਏ।
ਬੜਾ ਉਹਨੇ ਜ਼ੋਰ ਲਾਇਆ, ਪਰੰਤੂ ਕਿਸੇ ਦਾ ਵੀ ਕੋਈ ਦਾ ਇਤਿਆਦਕ ਨਹੀਂ ਚੱਲਿਆ।
ਚਾਹੇ ਸੋ ਦਾਵ ਪਰੇ ਨਹਿ ਸੋਈ।
ਜਿਹੜਾ ਦਾ ਬਾਦਸ਼ਾਹ ਚਾਹੁੰਦਾ ਸੀ ਉਹ ਨਹੀਂ ਸੀ ਪੈਂਦਾ।
ਬੈਠੇ ਘਨੇ ਕਰੇ ਕਿਆ ਕੋਈ।
ਹੁਣ ਜਿੰਨੇ ਵੀ ਬੈਠੇ ਨੇ ਉਹਨਾਂ ਦਾ ਕਿਸੇ ਦਾ ਕੋਈ ਵਸ ਨਹੀਂ ਚੱਲਿਆ। ਬਾਬਾ ਜੀਆਂ ਨੇ ਉਸ ਵਕਤ ਸਭਾ ਦੇ ਵਿੱਚੋਂ ਬਾਦਸ਼ਾਹ ਨੇ ਜਿਹੜੀ ਚੌਪੜ ਦੀ ਬਾਜੀ ਖੇਡਣੀ ਚਾਹੀ ਵੀ ਮੈਂ ਚਲੋ ਜਿੱਤ ਜਾਵਾਂਗਾ, ਬਾਬਾ ਰਾਮ ਰਾਏ ਨੂੰ ਮੈਂ ਨੀਵਾਂ ਵਿਖਾ ਦਵਾਂਗਾ। ਇਤਨੀ ਕੋਸ਼ਿਸ਼ ਕਰਨ ਦੇ ਬਾਅਦ ਵੀ ਬਾਬਾ ਰਾਮ ਰਾਏ ਜੀਆਂ ਤੋਂ ਜਿੱਤ ਨਾ ਸਕਿਆ। ਲਗਭਗ ਬਾਰਾਂ ਹਜ਼ਾਰ ਜਿਹੜੀ ਮੋਹਰ ਸੀ, ਉਸ ਸ਼ਾਮ ਉਹ ਆਪਣੀ ਉਸ ਵਾਰੀ ਦੇ ਅੰਦਰ ਉਹ ਹਾਰ ਗਿਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਰਨ ਕਿਰਪਾਲਤਾ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਸਤਿਗੁਰੂ ਜੀ ਤਥਾ ਸਤਿਗੁਰੂ ਜੀ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ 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 ਵਾਹਿਗੁਰੂ। ਹੇ ਅਚੁਤ ਹੇ ਪਾਰ ਬ੍ਰਹਮ ਅਬਨਾਸ਼ੀ ਅਗ ਹੇ।